ਬਟਾਲਾ ਦੀ ਪੁਲਿਸ ਦੇ ਵੱਲੋਂ ਇੱਕ ਵੱਡੀ ਸਫਲਤਾ ਪ੍ਰਾਪਤ ਕਰਦੇ ਹੋਏ ਅਮਰੀਕਾ ਸਥਿਤ ਗੁਰਦੇਵ ਜਸਲ ਦੇ ਦੁਆਰਾ ਚਲਾਏ ਜਾ ਰਹੇ ਇੱਕ ਵੱਡੇ ਫਿਰੋਤੀ ਰੈਕਡ ਦਾ ਪਰਦਾਫਾਸ਼ ਕੀਤਾ ਗਿਆ ਹੈ ਇਸ ਦੇ ਚਲਦਿਆਂ ਦੋ ਵਿਅਕਤੀਆਂ ਨੂੰ ਵੀ ਗ੍ਰਿਫਤਾਰ ਕੀਤਾ ਗਿਆ ਹੈ ਪੰਜਾਬ ਦੇ ਡੀਜੀਪੀ ਗੌਰਵ ਯਾਦਵ ਵੱਲੋਂ ਟਵੀਟ ਰਾਹੀਂ ਇਸ ਦੀ ਪੁਸ਼ਟੀ ਕਰ ਦਿੱਤੀ ਗਈ ਹੈ ਫੜੇ ਗਏ ਮੁਜਮਾ ਦੇ ਵਿੱਚ ਬਟਾਲਾ ਪੁਲਿਸ ਦਾ ਇੱਕ ਐਸਏੀ ਵੀ ਸ਼ਾਮਿਲ ਹੈ ਪੁਲਿਸ ਨੇ ਫੜੇ ਗਏ ਐਸਏਐ ਦੇ ਘਰ ਵਿੱਚੋਂ 83 ਲੱਖ ਰੁਪਏ ਅਤੇ ਗੈਰ ਕਾਨੂੰਨੀ ਹਥਿਆਰ ਅਤੇ ਲਗਜ਼ਰੀ ਵਾਹਨ ਵੀ ਬਰਾਮਦ ਕੀਤਾ ਹੈ ਇਥੇ ਵੀ ਜ਼ਿਕਰਯੋਗ ਹੈ ਕਿ ਪੰਜਾਬ ਪੁਲਿਸ ਦੇ ਐਸਏਐ ਨੂੰ 14 ਫਰਵਰੀ ਨੂੰ ਉਸਦੇ ਘਰੋਂ ਗ੍ਰਿਫਤਾਰ ਕੀਤਾ ਗਿਆ ਸੀ ਅਤੇ ਬਟਾਲਾ ਪੁਲਿਸ ਨੇ ਉਸ ਵੇਲੇ ਕੋਈ ਪੁਸ਼ਟੀ ਨਹੀਂ ਕੀਤੀ ਮਾਨਯੋਗ ਮੁੱਖ ਮੰਤਰੀ ਪੰਜਾਬ ਮਾਨਯੋਗ ਡੀਜੀ ਪੰਜਾਬ ਡੀਆਈਜੀ ਬਾਰਡਰ ਰੇਂਜ ਦੇ ਦਿਸ਼ਾ ਨਿਰਦੇਸ਼ਾ ਹੇਠ ਬਟਾਲਾ ਪੁਲਿਸ ਨੂੰ ਉਸ ਵੇਲੇ ਵੱਡੀ ਕਾਮਯਾਬੀ ਮਿਲੀ ਹੈ ਜਦੋਂ ਪੁਲਿਸ ਡਿਸਟ੍ਰਿਕਟ ਬਟਾਲਾ ਦੀ ਟੀਮ ਨੇ ਇੱਕ ਮੇਜਰ ਫਿਰੋਤੀ ਗਰੋ ਨੂੰ ਬਸਟ ਕਰਤਾ ਜਿਹਨੂੰ ਯੂਐਸਏ ਬੇਸਡ ਗੁਰਦੇਵ ਸਿੰਘ ਜੈਸਲ ਨਾਮ ਦਾ ਗੈਂਗਸਟਰ ਚਲਾ ਰਾ ਸੀਗਾ ਤਾਂ ਇਹਦੇ ਵਿੱਚ ਆ ਕਰੀਬਨ 83 ਲੱਖ ਦੀ ਜਿਹੜੀ ਫਿਰੋਤੀ ਦੀ ਰਕਮ ਹੈ ਉਹ ਸਾਨੂੰ ਬਰਾਮਦ ਹੋਈ ਹੈ ਕੁਝ ਇਲੀਗਲ ਵੈਪਨਸ ਐਂਡ ਲਕਜ਼ਰੀ ਕਾਰਸ ਅਸੀਂ ਬਰਾਮਦ ਇਹਦੇ ਚ ਕਿਤੀਆਂ ਹੈਗੀਆਂ ਤਾਂ ਇਹ ਇੱਕ ਇੰਟੈਲੀਜੈਂਸ ਬੇਸਡ ਆਪਰੇਸ਼ਨ ਸੀਗਾ ਸਾਡਾ ਜਿਹੜਾ ਸਬਡਿਵੀਜ਼ਨ ਫਤੇਗੜ ਚੂੜੀਆਂ ਐਂਡ ਐਸ ਐਚ ਓ ਸਦਰ ਇਹਨਾਂ ਨੂੰ ਇਨਫੋਰਮੇਸ਼ਨ ਸੀ ਕਿ ਇੱਕ ਸਾਡਾ ਹੀ ਮੁਲਾਜ਼ਮ ਲੋਕਲ ਰੈਂਕ ਏ ਐਸ ਆਈ ਸੁਰਜੀਤ ਸਿੰਘ ਕਿ ਉਹ ਜਿਹੜਾ ਫਿਰੋਤੀ ਦੀ ਰਕਮ ਉਹਦੇ ਨਾਲ ਡੀਲ ਕਰਦਾ ਪਿਆ ਐਂਡ ਉਹਨੇ ਕਾਫੀ ਰਕਮ ਜਿਹੜੀ ਹੈਗੀ ਆਪਣੀ ਕਰੇ ਜਮਾ ਕੀਤੀ ਸੀਗੀ ਸੋ ਉਦੋਂ ਅਸੀਂ ਸ਼ੋਰ ਨਹੀਂ ਸੀਗੇ ਅਬਾਊਟ ਦ ਸੋਰਸ ਆਫ ਦ ਮਨੀ ਐਸ ਸਚ ਐਕ ਐਫ ਆਈ ਆਰ ਨੰਬਰ 14 ਇਦੇ ਵਿੱਚ ਅਸੀਂ ਦਰਸ਼ ਕਰ ਲਿਆ ਸੀਗਾ ਅੰਡਰ ਦਾ ਸੈਕਸ਼ਨਜ਼ ਆ ਪ੍ਰੀਵੈਂਸ਼ਨ ਐਂਡ ਕ腐ਪਸ਼ਨ ਐਕਟ ਉਸ ਤੋਂ ਬਾਅਦ ਅਸੀਂ ਮੁਲਾਜ਼ਮ ਨੂੰ ਗ੍ਰਿਫਤਾਰ ਕਰ ਲਿਆ ਐਂਡ ਉਸ ਉਹਦੀ ਨਿਸ਼ਾਨਦੇਹੀ ਤੇ ਕਰੀਬਨ 7632000 ਰੁਪਏ ਉਹਦੇ ਕਰੋਸੀ ਬਰਾਮਦ ਕਰ ਲਏ ਉਸ ਤੋਂ ਬਾਅਦ ਅਸੀਂ ਸਾਰਾ ਕੁਝ ਇਹਨੂੰ ਤਫਤੀਸ਼ ਇਹਦੇ ਵਿੱਚ ਸਟਾਰਟ ਹੋ ਗਈ ਐਂਡ that part was led by ਜਿਹੜੇ ਐਸਪੀ ਡੀ ਸਾਹਿਬ ਨੇ ਐਂਡ ਇਹਨਾਂ ਦੇ ਨਾਲ ਇਨਸਪੈਕਟਰ ਸੁਖਰਾਜ ਐਂਡ ਜਿਹੜੀ ਸੀਆਈ ਦੀ ਟੀਮ ਹੈ ਤਾ ਫਿਰ ਅਸੀਂ ਉਸ ਚੀਜ਼ ਨੂੰ ਸਟੱਡੀ ਕਰਨ ਲੱਗ ਪਏ ਕਿ ਸੌ ਪੈਸੇ ਦਾ ਐਂਡ ਡੂਰਿੰਗ ਜਿਹੜੀ ਟੈਕਨੀਕਲ ਇੰਟੈਲੀਜੈਂਸ ਹਿਊਮਨ ਇੰਟੈਲੀਜੈਂਸ ਹੈ ਉਹਦੇ ਤੋਂ ਸਾਨੂੰ ਇਹ ਪਤਾ ਲੱਗਾ ਕਿ ਦੋ ਬੰਦੇ ਸੀਗੇ ਜਿਨ੍ਹਾਂ ਨੇ ਇਹ ਰਕਮ ਜਿਹੜੀ ਹੈਂਡਓਵਰ ਐਸਆਈ ਨੂੰ ਕੀਤੀ ਸੀਗੀ ਤਾਂ ਉਸ ਚੀਜ਼ ਤੇ ਕੰਮ ਕਰਦੇ ਹੋਏ ਉਹਦੇ ਵਿੱਚ ਇੱਕ ਬੰਦਾ ਅੰਕੁਸ਼ ਮੈਣੀ ਬਾਅਦ ਵਿੱਚ ਅਸੀਂ ਗ੍ਰਿਫਤਾਰ ਕਰ ਲਿਆ ਤਾਂ ਅੰਕੁਸ਼ ਮੈਣੀ ਦੀ ਜਦੋਂ ਪੁੱਛਗਛ ਸਟਾਰਟ ਹੋ ਗਈ ਤਾਂ ਉਨੇ ਫਿਰ ਇਹ ਦੱਸਿਆ ਕਿ ਜਿਹੜਾ ਰਕਮ ਐਸਆਈ ਦੇ ਕੋਲ ਬਰਾਮਦ ਹੋਇਆ ਉਹ ਅਸੀਂ ਉਹਨੂੰ ਦਿੱਤਾ ਸੀਗਾ ਇਹ ਬੇਸਿਕਲੀ ਫਿਰੋਤੀ ਦਾ ਪੈਸਾ ਹੈ ਜਿਹਨੂੰ ਜੈਸਲ ਨਾਮ ਦਾ ਗੈਂਗਸਟਰ ਬਹਰੂ ਚਲਾਉਂਦਾ ਹੈ ਤਾਂ ਇਸ ਕੇਸ ਦੇ ਵਿੱਚ ਪਰਟੀਕੂਲਰਲੀ ਇੱਕ ਕਲਾਨੌਰ ਬੇਸ ਇੱਕ ਬਿਜ਼ਨਸਮੈਨ ਹੈ ਉਹਨੂੰ ਪਿਛਲੇ ਮਹੀਨੇ ਜਨਵਰੀ ਦੇ ਅਖੀਰ ਦੇ ਵਿੱਚ ਕਾਲਸ ਆ ਰਹੀਆਂ ਸੀਗੀਆਂ ਜੈਸਲ ਦੀਆਂ ਤਾਂ ਉਹਨੇ ਕਾਲਸ ਨਹੀਂ ਚੁੱਕੀਆਂ ਸੀਗੀਆਂ ਉਸ ਤੋਂ ਬਾਅਦ 4 ਫਰਵਰੀ ਨੂੰ ਉਹਦਾ ਜਿਹੜਾ ਪੈਟਰੋਲ ਪੰਪ ਹੈ ਉੱਥੇ ਗੋਲੀਆਂ ਚਲਾਈਆਂ ਗਈਆਂ ਸੀਗੀਆਂ ਤਾਂ ਉਸ ਤੋਂ ਬਾਅਦ ਜਦੋਂ ਇਹ ਇਨਸੀਡੈਂਟ ਹੋਇਆ ਗੁਰਦਾਸਪੁਰ ਦੇ ਵਿੱਚ ਉਹਦਾ ਪਰਚਾ ਦਰਜ ਹੋਇਆ ਤਾਂ ਇਹ ਜਿਹੜਾ ਬੰਦਾ ਹੈ ਇਹਨੂੰ ਫਿਰ ਇਹਦੀ ਕਾਲਸ ਆਈਆਂ ਐਂਡ ਉਹਨੇ ਇਹ ਗੱਲ ਦੱਸੀ ਕਿ ਇਹ ਸਿਰਫ ਟ੍ਰੇਲਰ ਸੀਗਾ ਤੋ ਉਹਨੂੰ ਸਬਕ ਸਿਖਾਣੇ ਹੈ ਤਾਂ ਫਿਰ ਇਹ 2-3 ਦਿਨ ਇਹਨੂੰ ਥ੍ਰੈਟ ਕਾਲਸ ਕਰਦਾ ਰਿਹਾ ਐਂਡ ਹੀ ਡਿਮਾਂਡਡ 1 ਕਰੋੜ ਰੁਪੀਆ ਫ্রম ਦ ਬਿਜ਼ਨਸਮੈਨ ਇਵੈਨਚੁਅਲੀ ਜਿਹੜਾ ਬਿਜ਼ਨਸਮੈਨ ਹੈ ਹੀ ਗਿਵਨ ਐਂਡ 11 ਫਰਵਰੀ ਨੂੰ ਉਹਨੇ 50 ਲੱਖ ਰੁਪਏ ਕਿਸੇ ਬੰਦੇ ਦੇ ਥਰੂ ਅਦਾ ਕਰਤੇ ਤਾਂ ਇਹੀ ਜਿਹੜੇ 50 ਲੱਖ ਰੁਪਏ ਹੈ ਉਹ ਰੂਟ ਹੋ ਕੇ ਫਿਰ ASI ਦੇ ਕੋਲ ਆਏ ਸੀਗੇ ਤਾਂ ਜਿਹੜਾ ਇਹਦੇ ਵਿੱਚ ਲੋਕਲ ਇੱਕ ਬੰਦਾ ਸਾਡਾ ਰਹਿੰਦਾ ਹੈ ਉਹਨੂੰ ਵੀ ਅਸੀਂ ਗ੍ਰਿਫਤਾਰ ਕਰ ਲਾਂਗੇ ਇਹਦੇ ਵਿੱਚ ਇਹ ਜਿਹੜਾ ASI ਹੈ ਜੋ ਇਸ ਕੇਸ ਦੇ ਵਿੱਚ ਬਹੁਤ ਇੰਪੋਰਟੈਂਟ ਖੜੀ ਹੈ ਇਹਦੇ ਦੋ ਬੇਟੇ ਹੈਗੇ ਨੇ ਦੇ ਆਰ ਬੇਸਡ ਇਨ ਯੂ ਐਸ ਏ ਤਾਂ ਉਹਨਾਂ ਦਾ ਤਾਲਮੇਲ ਉੱਥੇ ਜਸਲ ਦੇ ਨਾਲ ਹੈ ਤਾਂ ਉੱਥੇ ਜਸਲ ਜਦੋਂ ਫਿਰੋਤੀ ਦੀ ਕਾਲਸ ਕਰਦਾ ਹੁੰਦਾ ਸੀਗਾ ਔਰ ਇਥੇ ਪੈਸੇ ਫਿਰ ਵਸੂਲਦਾ ਸੀਗਾ ਉਹ ਇਹਦੇ ਕੋਲ ਜਾਂਦੇ ਸੀ ਕਿ ਜਿਹੜਾ ਇਹ ਮੁਲਾਜ਼ਮ ਹੈਗਾ ਐਂਡ ਉੱਥੇ ਜਿਹੜੇ ਇਹਦੇ بیٹے ਹੈਗੇ ਨੇ ਉਹ ਫ੍ਰੈਕਸ਼ਨ ਆਫ ਅਮਾਉਂਟ ਉਹਦਾ ਉੱਥੇ ਜਸਲ ਨੂੰ ਪੇ ਕਰਦੇ ਸੀਗੇ ਤਾਂ ਇਹ سلسلہ ਕਰੀਬਨ 4 ਮਹੀਨੇ ਪਹਿਲਾਂ ਸਟਾਰਟ ਹੋਇਆ ਇਹਦੇ ਵਿੱਚ ਜਿਹੜਾ ਇਹ ਮੁਲਾਜ਼ਮ ਹੈ ਇਹਨੇ ਕਰੀਬਨ 2 ਕਰੋੜ ਤੋਂ ਉੱਤੇ ਜਿਹੜੇ ਫਰੋਤੀ ਦੇ ਜਿਹੜੀ ਰਕਮ ਹੈ ਉਹ ਵਸੂਲੀ ਹੈ ਇਹਦੇ ਕੋਲ ਆਈ ਹੈ ਉਹਨਾਂ ਪੈਸਿਆਂ ਦੇ ਵਿੱਚ ਅਸੀਂ ਇਹਦੇ ਕੋਲੋਂ ਕਰੀਬਨ 76-77 ਲੱਖ ਰੁਪਏ ਜਿਹੜੇ ਹੈ ਉਹ ਕੈਸ਼ ਅਸੀਂ ਬਰਾਮਦ ਕਰ ਲਿਆ ਇੱਕ ਇਹਨੇ ਬ੍ਰਾਂਡ ਨਿਊ ਫੋਰਚੂਨਰ ਲੈਜੈਂਡਰ ਕਾਰ ਲਈ ਹੈ ਕਰੀਬਨ 55 ਲੱਖ ਰੁਪਏ ਦੀ ਉਹ ਵੀ ਅਸੀਂ ਇਹਦੇ ਵਿੱਚ ਬਰਾਮਦ ਕਰ ਲਈ ਹੈ ਇਸ ਤੋਂ ਇਲਾਵਾ ਇਹਨੇ ਦੋ ਪਲਾਟਸ ਲੈ ਸੀਗੇ ਤਾਂ ਉਹਨਾਂ ਦੀ ਰਜਿਸਟਰੀਆਂ ਔਰ ਉਹ ਜਿਹੜੇ ਮੁਤਲਕਾ ਕਾਗਜ਼ ਹੈ ਉਹ ਵੀ ਪੁਲਿਸ ਨੇ ਇਹਦੇ ਚ ਬਰਾਮਦ ਕਰ ਲਿਆ ਹੈਗੇ ਨੇ ਇਸ ਤੋਂ ਇਲਾਵਾ ਜਦੋਂ ਅੰਕੁਸ਼ ਮੈਣੀ ਦੀ ਇਹਦੇ ਵਿੱਚ ਗ੍ਰਿਫਤਾਰੀ ਹੋਈ ਸੀਗੀ ਉਦੇ ਕੋਲ ਵੀ ਕਰੀਬਨ 6 ਲੱਖ ਰੁਪਏ 591000 ਬਰਾਮਦ ਹੋਏ ਸੀਗੇ ਇੱਕ 32 ਬੋਰ ਦਾ ਇਹਦੇ ਵਿੱਚ ਪਿਸਟਲ ਵੀ ਅਸੀਂ ਬਰਾਮਦ ਕਰ ਲਿਆ ਹੈਗਾ ਤਾਂ ਇਹਦੇ ਵਿੱਚ ਫਰਦਰ ਜਿਹੜੀ ਤਫਤੀਸ਼ ਹੈ ਉਹ جاری ਹੈ ਅਨਕੁਸ਼ ਮੈਨੀ ਕੌਣ ਹੈ ਇਹਨੂੰ ਕਿਹਦੇ ਉੱਪਰ ਵੀ ਕਹਿੰਦਾ ਰੁਕੀਏ ਅਨਕੁਸ਼ ਮੈਨੀ ਇਹਦੇ ਵਿੱਚ ਉਹ ਬੰਦਾ ਹੈ ਜਿਨੇ ਇਹ ਜਿਹੜੇ ਪੈਸੇ ਹੈ ਇਹ ਉਹਨੂੰ ਐਸਆਈ ਨੂੰ ਫੜਾਏ ਬੀਸਿਕਲੀ ਜਿਸ ਬਿਜ਼ਨਸਮੈਨ ਨੂੰ ਕਾਲਸ ਆ ਰਹੀਆਂ ਸੀਗੀਆਂ ਉਹ ਕਿਸੇ ਬੰਦੇ ਨੇ ਕਲੈਕਟ ਕਰਕੇ ਇਹਨੂੰ ਅੰਕੁਸ਼ ਨੂੰ ਦੇਤਾ ਜਿਹੜਾ ਅਮਾਉਂਟ ਹੈ ਅੰਕੁਸ਼ ਇਜ਼ ਦਾ ਵਨ ਹੂ ਡਿਲੀਵਰਡ ਦਾ ਅਮਾਉਂਟ ਇੱਕ ਇੱਕ ਕਲਾਨੌਰ ਦਾ ਹੈਗਾ ਸਰ ਜਿਹੜਾ ਗੈਂਗਸਟਰ ਹੈ ਇਹਦਾ ਨਾਂ ਗੁਰਦੇਵ ਜਸਲ ਹੈ ਜਸੇ ਜਸਲ ਗੁਰਦੇਵ ਜਸਲ ਇਹ ਬੜਾ ਨੋਟੋਰੀਅਸ ਗੈਂਗਸਟਰ ਹੈ ਤਰਨਤਾਰਨ ਬੇਸਡ ਹੈ ਇਹਦੇ ਬਰਖਲਾ ਪਹਿਲਾਂ ਹੀ ਕਾਫੀ ਪਰਚੇ-ਪੁਰਚੇ ਦਰਜ ਹੈ ਤਾਂ ਇਹ ਹੁਣ ਇਹ ਐਕਸਟਰੈਕਸ਼ਨ ਔਰ ਫਿਰੋਤਿਆਂ ਦੇ ਵਿੱਚ ਕਾਫੀ ਸਰਗਰਮ ਹੈਗਾ ਸਰ ਜਿਹੜਾ 3rd ਕਿਉ ਇਸ ਕੈਚ ਜਿਹੜਾ ਇਹ ਇਹਦਾ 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 ਜਿਹੜਾ ਰਿਲੇਸ਼ਨ ਹੈ ਜਿਹੜਾ ਲੰਡਾ ਹਰੀਕੇ ਗੈਂਗ ਹੈ ਉਹਦੇ ਨਾਲ ਇਹ ਜੁੜਿਆ ਹੋਇਆ ਹੈ ਸਰ ਸਰ ਜਿਹਦੀ ਗ੍ਰਿਫਤਾਰੀ ਦੀ ਨਾ ਤਵੀ ਜਿਨ੍ਹਾਂ ਨੇ ਪਟ્રોલ ਕੰਪਟੇ ਗੋੜੀ ਚਲਾਈ ਸੀ ਉਹਨਾਂ ਦੀ شناخت ਉਹਦਾ ਮੁਕਦਮਾ ਕਲਾਨੌਰ ਦੇ ਵਿੱਚ ਦਰਜ ਹੈ ਤਾਂ ਉਹ ਦੇ ਆਰ ਮੇਕਿੰਗ ਅਫਰਟਸ ਉਹਨਾਂ ਕਾਫੀ ਲੀਡਸ ਉਹਨਾਂ ਕੋਲ ਹੈਗੀ ਤਾਂ ਉਹ ਵੀ ਜਲਦੀ ਹੋਊਗਾ ਸਰ 3rd ਕਿਉ ਦੀ ਗ੍ਰਿਫਤਾਰੀ ਪੈਂਡਿੰਗ ਹੈ ਇਦੇ ਵਿੱਚ ਅਸੀਂ ਉਸ ਨੂੰ ਆਈਡੈਂਟੀਫਾਈ ਕਰ ਲਿਆ ਬਟ ਅਸੀਂ ਉਹਦਾ ਨਾਮ ਵਿਦਹੈਲਡ ਕਰ ਰਹੇ ਆ ਸੋ ਥੈਟ ਉਹ ਫਿਰ ਜਲਦੀ ਅਸੀਂ ਉਹਨੂੰ ਜਦੋਂ ਗ੍ਰਿਫਤਾਰ ਕਰਦੇ ਆ ਫਿਰ ਉਹ ਵੀ ਅਭੀ ਪ੍ਰੈਸ ਦੇ ਮੋਰੇ ਸੀ ਰੱਖਾਂਗੇ ਜਿਹੜਾ ਕਯੂਜ਼ ਦੇ ਐਸਆਈ ਦੇ ਲੜਕੇ ਜਿਹੜੇ ਉਨਾਂਦਰ ਕਰ ਦਿੱਤੇ ਕਿ ਉਹਨਾਂ ਦਾ ਨਾਮ ਸੀ ਨਾਮ ਮੇਰੇ ਕੋਲ ਇਸ ਵੇਲੇ ਹੈ ਨਹੀਂ ਬਟ ਦੇ ਹੈਵ ਅ ਨੋਮੀਨੇਟਡ ਇਨਟੂ ਦ ਕੇਸ ਜਿਹੜਾ ਪੈਸਾ ਇਸੇ 2 ਕਰੋੜ ਰੁਪਏ ਕੋ ਆਇਆ ਹੈ ਕੁਝ ਕਵਰ ਕਨੈਕਟਡ ਇਸ ਤੋਂ ਕਿ ਜਿਹੜੇ ਪੈਸੇ ਯੂਐਸ ਤੋਂ ਟ੍ਰਾਂਸਫਰ ਕਰਦੇ ਸੀ ਭਈ ਇੱਥੇ ਹੀ ਇਹਨਾਂ ਦੇ ਕਿਸੇ ਕੋਲ ਗਿਆ ਹੋਣਾ ਪੈਸੇ ਫੋ ਇਹ ਮੈਕਸਿਮਮ ਜਿਹੜਾ ਅਮਾਉਂਟ ਹੈ ਇਹਦੇ ਕੋਲ ਹੀ ਆਂਦਾ ਸੀਗਾ ਇਹਨੇ ਆਪਣੇ ਲੈਵਲ ਤੇ ਪੂਰਾ ਇਹ ਪੈਸਾ ਜਿਹੜਾ ਕੰਜ਼ੂਮ ਕੀਤਾ ਕੁਝ ਤਾਂ ਕੈਸ਼ ਇਹਦੇ ਕੋਲ ਬਰਾਮਦ ਹੋਇਆ ਇੱਕ ਗੱਡੀ 55 ਲੱਖ ਦੀ ਫੋਰਚੂਨਰ ਉਹ ਸੀ ਵੀ ਬਰਾਮਦ ਕਰ ਲਈ ਔਰ 70 ਲੱਖ ਦੀ ਜਿਹੜੀ ਇਹਨੇ ਜ਼ਮੀਨ ਖਰੀਦੀ ਸੀਗੀ ਦੋ ਪਲਾਟਸ ਖਰੀਦੇ ਸੀਗੇ ਤਾਂ ਉਹ ਵੀ ਉਹਨਾਂ ਦੀ ਅਸੀਂ ਰਜਿਸਟਰੀਆਂ ਜਿਹੜੀਆਂ ਹੈਗੀਆਂ ਤਾਂ ਉਹ ਵੀ ਅਸੀਂ ਬਰਾਮਦ ਕਰ ਲਿਆ ਇਹਦੇ ਕੋਲ ਲੜਕੇ ਜਿਹੜੇ ਦੋ ਦੋ ਸੀ ਉੱਥੋਂ ਉਹਨੂੰ ਪੈਸੇ ਦੇ ਦਿੰਦੇ ਸੀ ਉਹ ਉੱਥੇ ਉਹਨੂੰ ਪੈਸੇ ਦਿੰਦੇ ਸੀ ਤਾਂ ਜੇ ਫਾਰ ਐਗਜ਼ਾਮਪਲ 100 ਰੁਪਏ ਦੀ ਵਸੂਲੀ ਹੈਗੀ ਜਿਹੜਾ ਐਸਆਈ ਦੇ ਕੋਲ ਉਹਦਾ ਇੱਕ ਫ੍ਰੈਕਸ਼ਨ ਮੰਨ ਲਓ 40 ਰੁਪਏ ਜਾਂ 50 ਰੁਪਏ ਉੱਥੇ ਉਹਨੂੰ ਮਿਲਦਾ ਸੀਗਾ ਇਹ ਜਿਹੜਾ ਪਿਸਤੋਲ ਸਰ ਉਹ ਐਸਆਈ ਕੋਲੋਂ ਬਰਾਮਦ ਹੋਇਆ ਤੇ ਉਹ ਅੰਕੁਸ਼ ਮੈਣੀ ਉਹ ਅੰਕੁਸ਼ ਮੈਣੀ ਕੋਲੋਂ ਬਰਾਮਦ ਹੋਇਆ ਸਰ ਕਿੰਨੇ ਲੋਕਾਂ ਦੀ ਫੌਤੀ ਹੁਣ ਤੱਕ ਆਸਪਾਇਰ ਕੋ ਰਿਕਵਰ ਹੋਈ ਹੈ ਫਿਲਹਾਲ ਇਹ ਬਿਜ਼ਨਸਮੈਨ ਦਾ ਮੈਂ ਤੁਹਾਨੂੰ ਕਲੀਅਰ ਕਰਤਾ ਇਹਦੇ ਚ ਹੋਰ ਵੀ ਬੰਦੇ ਨੇ ਉਹਨਾਂ ਨੂੰ ਅਸੀਂ ਕਲੀਅਰ ਕਰ ਰਹੇ ਹਾਂ ਉਹਦੀ ਤਫ਼ਤੀਸ਼ ਦੇ ਵਿੱਚ ਉਹਦੀ ਜਾਨ ਚੱਲ ਰਹੀ ਹੈ ਜੀ ਏਵਨ ਪੰਜਾਬੀ ਟੀਵੀ ਦੇ ਲਈ ਬਟਾਲਾ ਤੋਂ ਲਾਪਰੀ ਖੁਸ਼ੀਪੁਰ ਦੀ ਖਾਸ ਰਿਪੋਰਟ